ਜਿੰਨੇ ਵੀ ਲੋਕ ਆ, ਅੱਜ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲ ਦੇ ਕੀਤੇ ਹੋਏ ਕੰਮ ਅੱਜ ਲੋਕਾਂ ਦੇ ਘਰਾਂ 'ਚ, ਦਿਲਾਂ ਦੇ ਵਿੱਚ ਘਰ ਕਰ ਚੁੱਕੇ ਹੋਏ ਆ। ਇਸ ਕਰਕੇ ਆ ਲੋਕ ਸਭਾ ਦੇ ਵਿੱਚ ਤੇਰਾਂ ਜ਼ੀਰੋ ਹੋਣ ਜਾ ਰਿਹਾ ਵਾ, ਲੋਕੀ ਮਨ ਬਣਾਈ ਬੈਠੇ ਆ।
ਜੀ ਪੱਪੀ ਭਾਜੀ, ਇੱਕ ਗੱਲ ਹੋ ਰਿਹਾ, ਲੋਕ ਇਨਸਾਫ ਪਾਰਟੀ ਨੇ ਮਰਜ ਕਰਕੇ ਕਾਂਗਰਸ ਦੇ ਵਿੱਚ ਜਿਹੜੇ ਹੈਗੇ ਸ਼ਾਮਲ ਹੋ ਗਏ ਨੇ, ਤੁਹਾਨੂੰ ਲੱਗ ਰਿਹਾ ਕਿ ਇਹਦਾ ਘਾਟਾ?
ਉਹ ਪਹਿਲਾਂ ਹੀ ਮਹੱਲੇ ਦਾ ਮਹੱਲੇ ਦੀ ਪਾਰਟੀ ਬਣ ਕੇ ਰਹਿ ਗਿਆ ਸੀਗਾ, ਹੁਣ ਕਿਹੜੀ ਲੋਕ ਭਲਾਈ ਪਾਰਟੀ ਰਹਿ ਗਈ ਸੀ। ਉਹ ਸਾਰੇ ਦਰਵਾਜ਼ਿਆਂ ਤੇ ਤਾਂ ਜਾ ਹੀ ਐਂਡ, ਹੁਣ ਕੁਛ ਲੱਭਿਆ ਨਹੀਂਗਾ ਕਾਂਗਰਸ ਦੇ। ਇੰਦਰਾ ਗਾਂਧੀ ਦੀ ਪਾਰਟੀ ਦੇ ਵਿੱਚ ਜਾ ਵੜੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਇੰਦਰਾ ਗਾਂਧੀ ਦੀ ਪਾਰਟੀ ਦੇ ਵਿੱਚ ਜਾ ਰਲੇ।
ਲੱਗ ਰਿਹਾ ਕਿ ਜਿੱਦਾਂ ਕਿ ਮਹਿਲਾਵਾਂ ਨਾਲ ਇਹਨਾਂ ਨੇ ਕਾਫੀ ਦੁਰਵਿਵਹਾਰ ਕੀਤਾ ਸੀਗਾ ਵੋਟਾਂ ਦੇ ਵਿੱਚ।
ਫਿਰ ਕਾਂਗਰਸ ਦਾ ਹੁਣ ਕਲਚਰ ਹੀ ਇਹੀ ਰਹਿ ਗਿਆ, ਹੁਣ ਕਾਂਗਰਸ ਹੋਰ ਕਰੇ ਕੀ ਵਿਚਾਰੇ? ਉਹਨਾਂ ਕੋਲ ਤਾਂ ਜਿਹੜਾ ਚਲੇ ਗਿਆ ਉਹ ਉਹਨੂੰ ਹੀ ਲੈ ਜਾਣਗੇ। ਉਹਨਾਂ ਦੇ ਵਿੱਚੋਂ ਤਾਂ ਹੁਣ ਜਾ ਜਾ ਕੇ ਮੁੱਕ ਗਏ ਲੋਕ, ਉਹਨਾਂ ਦੀ ਥਾਲੀ ਦੇ ਵਿੱਚ ਲੱਡੂ ਰਿਹਾ ਨਹੀਂ ਗਾ, ਝੋਰ ਭੋਰ ਜੀ ਰਲਾਈ ਜਾਂਦੇ ਆ।
ਠੀਕ ਹੈ ਪੱਪੀ ਭਾਜੀ, ਕਿਵੇਂ ਲੱਗ ਰਿਹਾ ਹੁਣ ਬੈਂਸ ਭਰਾ ਕਾਂਗਰਸ ਸ਼ਾਮਲ ਹੋ ਗਏ ਨੇ, ਪੱਕੀ ਖਬਰ ਹੋ ਗਈ ਹੈ, ਉਹ ਕਹਿੰਦੇ ਕਾਂਗਰਸ ਸਟਰੋਂਗ ਬੜੀ ਕਰ ਦੇਣੀ ਹੈ।
ਉਹ ਮਹੱਲੇ ਦਾ ਮਹੱਲੇ ਦੀ ਪਾਰਟੀ ਗਈ ਆ ਕਾਂਗਰਸ ਦੇ ਵਿੱਚ, ਉਹ ਹੁਣ ਬੈਂਸ ਭਰਾ ਉਹ ਪਹਿਲੇ ਵਾਲੀ ਕਾਠ ਦੀ ਹਾਂਡੀ ਨਹੀਂ ਚੜ੍ਹਨੀ।
ਹੁਣ ਤਿਲਾਂ ਤੇਲ ਨਹੀਂ ਰਿਹਾ ਹੁਣ।
ਮਹੱਲੇ ਦੀ ਪਾਰਟੀ ਬਣ ਕੇ ਰਹਿ ਗਈ ਸੀਗੀ, ਦੇਖਿਆ ਹੀ ਆ ਜਲੰਧਰ ਬੀਜੇਪੀ ਨੂੰ ਸਮਰਥਨ ਦੇ ਕੇ ਆਏ ਆ। ਹੁਣ ਹੁਣ ਕਿਸੇ ਨੇ ਕੋਈ ਹੋਰ ਝੱਲਿਆ ਨਹੀਂਗਾ, ਕਿਹੜੇ ਦਰਵਾਜ਼ੇ ਨੂੰ ਨਹੀਂ ਖੜਕਾਇਆ।
ਹੂੰ ਬੀਜੇਪੀ ਕਹਿੰਦੀ ਚਾਰ ਸੌ ਪਾਰ ਐ, ਤਾਂ ਫਿਰ ਤੇਰਾਂ ਚੋਂ ਦਸ ਭਾਲਦੇ ਆ ਪੰਜਾਬ 'ਚ ਬੀਜੇਪੀ ਵਾਲੇ ਤਾਂ।
ਮੈਂ ਕੀ ਕਹਿਣਾ ਪਿਆ, ਤੁਸੀਂ ਤੇਰਾਂ ਜ਼ੀਰੋ ਹੋਣ ਜਾ ਰਿਹਾ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ।
ਇੱਥੇ ਆਇਆ ਤੇ ਮੈਂ ਤੁਹਾਡਾ ਧੰਨਵਾਦੀ ਹਾਂ, ਤੁਹਾਡੀ ਸਾਰੀ ਪ੍ਰੈਸ ਦਾ ਮੈਂ ਜੀ ਆਇਆਂ ਕਹਿੰਦਾ ਵਾਂ ਕਿ ਤੁਸੀਂ ਸਾਡੇ ਇੱਥੇ ਡਾਕਟਰ ਕਿਚਲੂ ਨਗਰ ਰੈਜ਼ੀਡੈਂਸ ਐਸੋਸੀਏਸ਼ਨ ਦੇ ਵਿੱਚ ਪਹੁੰਚੇ ਹੋ। ਪਹੁੰਚ ਕੇ ਤੁਸੀਂ ਸਾਡੀ ਇੱਥੇ ਹੌਸਲਾ ਅਫਜ਼ਾਈ ਕੀਤੀ ਹੈ। ਸਾਡੇ ਪੈਟਰਨ ਵਰਿੰਦਰ ਭੱਕੂ ਜੀ ਜਿਹੜੇ ਬੜੇ ਹੀ ਦਲੇਰ ਤੇ ਇਨਸਾਨ ਨੇ, ਉਹਨਾਂ ਨੇ ਅੱਜ ਇੱਥੇ ਬਹੁਤ ਹੀ ਸਾਡੇ ਇਲਾਕੇ ਨੂੰ ਭਰਵਾਂ ਇਕੱਠ ਦਿੱਤਾ ਹੈ। ਔਰ ਮੈਂ ਸਮਝਦਾ ਕਿ ਸਾਡੇ ਐਮਐਲਏ ਸਾਹਿਬ ਜਿਹੜੇ ਨੇ ਬਹੁਤ ਹਿੰਮਤੀ ਨੇ, ਡੇਢ ਸਾਲਾਂ ਦੇ ਵਿੱਚ ਉਹਨਾਂ ਨੇ ਡੇਢ ਸੌ ਕਰੋੜ ਰੁਪਏ ਦਾ ਸਾਡੇ ਇਲਾਕੇ 'ਚ ਕੰਮ ਕੀਤਾ। ਉਹਨਾਂ ਦਾ ਪਿਆਰ ਸੀ ਕਿ ਅੱਜ ਸਾਰੇ ਲੋਕੀ ਦੋ ਘੰਟੇ ਉਹਨਾਂ ਨੇ ਉਹਨਾਂ ਦੀ ਵੇਟ ਕੀਤੀ ਹੈ ਔਰ ਕੋਈ ਵੀ ਸਾਰੇ ਆਪਣੇ ਇੱਥੇ ਬੈਠੇ ਆ। ਮੈਂ ਧੰਨਵਾਦੀ ਹਾਂ ਆਪਣੇ ਇਲਾਕੇ ਦਾ ਜੀ।
ਲੱਗਦਾ ਵੀ ਮਾਹੌਲ ਕਿੱਦਾਂ ਦਾ ਹੋਇਆ?
ਦੇਖੋ ਜੀ, ਮਾਹੌਲ ਸਾਨੂੰ ਤਾਂ ਇਹ ਲੱਗ ਰਿਹਾ ਵੀ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਬਹੁਤ ਵੱਡੀ ਲੀਡ ਦੇ ਨਾਲ ਲੁਧਿਆਣੇ ਦੀ ਸੀਟ ਜਿੱਤਾਂਗੇ, ਕਿਉਂਕਿ ਇਸ ਤੋਂ ਤਾਂ ਮੈਨੂੰ ਇਹ ਨਹੀਂ ਲੱਗ ਰਿਹਾ ਵੀ ਜਿੰਨੇ ਭੰਗਾਰਾ ਸਾਡੇ ਇਸ ਇਲਾਕੇ ਦੇ ਵਿੱਚ, ਮੈਂ ਜਿੱਥੇ ਸਮਝਦਾ ਵੀ ਇਸ ਇਲਾਕੇ ਦੇ ਵਿੱਚ ਜੇ ਇੰਨਾ ਸਾਨੂੰ ਭਰਵਾਂ ਹੁੰਗਾਰਾ ਮਿਲ ਸਕਦਾ ਤਾਂ ਬਾਕੀ ਇਲਾਕਿਆਂ ਦੇ ਵਿੱਚ ਤਾਂ ਤੁਸੀਂ ਦੇਖੋ ਬਿਜਲੀ ਫ੍ਰੀ ਹੈ, ਵੈਸੇ ਹੀ ਲੋਕ ਸਾਡੇ ਨਾਲ ਬਹੁਤ ਜੁੜੇ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਮਿਲ ਰਿਹਾ ਲੋਕਾਂ ਨੂੰ, ਇਸ ਕਰਕੇ ਅਸੀਂ ਤਾਂ ਸੋਚਦੇ ਹਾਂ।
ਲੱਗਦਾ ਨੀ ਬੈਂਸ ਬ੍ਰਦਰ ਚੱਲ ਗਏ ਆ ਕਾਂਗਰਸ ਦੇ ਵਿੱਚ, ਕਿੰਨਾ ਫਰਕ ਪਊਗਾ ਤੁਹਾਨੂੰ?
ਹਾਂਜੀ
ਬੈਂਸ ਬ੍ਰਦਰ ਸ਼ਾਮਲ ਹੋਏ ਜੀ ਉਹਦੇ ਚ?
ਫਰਕ ਪਊਗਾ ਸ਼ਾਮਲ ਹੋਏ?
ਹਾਂਜੀ ਹਾਂ, ਦੇਖੋ ਗੱਲ ਇਹ ਹੈ ਵੀ ਉਹ ਸ਼ਾਮਲ ਹੋਏ ਨੇ, ਬੜੇ ਦਲੇਰ ਇਨਸਾਨ ਨੇ ਔਰ ਮੈਂ ਸਮਝਦਾ ਵੀ ਸਾਡੀ ਪਾਰਟੀ ਨੂੰ ਉਹਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ, ਕਿਉਂਕਿ ਜੇ ਅਸੀਂ ਸੋਚਦੇ ਸੀ ਲੱਖ ਵੋਟ ਤੇ ਜਾਂ ਦੋ ਲੱਖ ਵੋਟ ਤੇ, ਹੁਣ ਲੱਗਦਾ ਲੱਖ ਵੋਟ ਹੋਰ ਵਧੂਗੀ ਜੀ ਸਾਡੀ ਲੀਡ।
ਨਹੀਂ ਨਹੀਂ, ਉਹ ਤਾਂ ਕਾਂਗਰਸ 'ਚ ਸ਼ਾਮਲ ਹੋਏ ਨਾ ਜੀ।
ਕਾਂਗਰਸ 'ਚ ਸ਼ਾਮਲ ਹੋਣ ਨਾਲ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਡੀ ਪਾਰਟੀ ਦੀ ਨੀਂਹ ਬੜੀ ਮਜ਼ਬੂਤ ਹੈ। ਜੋ ਕਾਂਗਰਸ 'ਚ ਤਾਂ ਉਹ ਪਹਿਲਾਂ ਹੀ ਲੱਗਦਾ ਸੀਗਾ ਪਾਰਟੀ ਦੀ ਟਿਕਟ ਮੰਗ ਰਹੇ ਸੀ, ਜੇ ਅੱਜ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ ਤਾਂ ਸਾਨੂੰ ਇਹ ਲੱਗਦਾ ਕਿ ਉਹਦਾ ਸਾਨੂੰ ਕੋਈ ਨੁਕਸਾਨ ਨਹੀਂ ਹੈਗਾ।